NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਡੀਐਮਸੀ ਐਂਡ ਐੱਚ ਦੇ ਡਿਪਾਰਟਮੈਂਟ ਆਫ ਪੀਡੀਆਟ੍ਰਿਕਸ ਨੇ ਅੱਜ O R S ਸਿਹਤਮੰਦ ਭਵਿੱਖ ਲਈ ਇੱਕ ਸਧਾਰਨ ਹੱਲ ਦੇ ਥੀਮ ਨਾਲ ਵਰਲਡ O R S ਡੇ ਮਨਾਇਆ। ਇਸ ਮੌਕੇ ਤੇ O P D block ਵਿੱਚ ਸਧਾਰਨ ਜਨਤਾ ਲਈ ਇੱਕ ਜਾਗਰੂਕਤਾ ਸੈਸ਼ਨ ਕਰਵਾਇਆ ਗਿਆ, ਜਿਸ ਦਾ ਮੁੱਖ ਉਦੇਸ਼ ਰੀਹਾਈਡਰੇਸ਼ਨ ਸੋਲਿਊਸ਼ਨਸ ਦੇ ਜੀਵਨ ਬਚਾਉਣ ਵਾਲੇ ਫਾਇਦਿਆਂ ਬਾਰੇ ਲੋਕਾਂ ਨੂੰ ਜਾਣੂ ਕਰਵਾਉਣਾ ਸੀ, ਖਾਸ ਕਰਕੇ ਬੱਚਿਆਂ ਵਿੱਚ ਡੀਹਾਈਡਰੇਸ਼ਨ ਤੋਂ ਬਚਾਅ ਲਈ। ਇਸ ਮੌਕੇ ਤੇ ਜੂਨੀਅਰ ਡਾਕਟਰਾਂ ਵੱਲੋਂ ਇੱਕ ਸਕਿੱਟ ਵੀ ਪੇਸ਼ ਕੀਤੀ ਗਈ, ਜਿਸ ਵਿੱਚ ਡਾਇਰੀਆ ਦੇ ਦੌਰਾਨ ਸਮੇਂ ਸਿਰ O R S ਦੇ ਸਹੀ ਉਪਯੋਗ ਦੀ ਮਹੱਤਤਾ ਨੂੰ ਰੂਪਕ ਰੂਪ ਵਿੱਚ ਦਰਸਾਇਆ ਗਿਆ। ਇਸ ਪ੍ਰੋਗਰਾਮ ਦੀ ਸ਼ੋਭਾ ਵਧਾਉਂਦੇ ਹੋਏ ਡੀਐਮਸੀ ਐਂਡ ਐੱਚ ਦੇ ਇੱਕ ਕਈ ਪ੍ਰੋਫੈਸਰ ਅਤੇ ਅਧਿਆਪਕ ਮੌਜੂਦ ਸਨ, ਜਿਵੇਂ ਕਿ ਡਾਕਟਰ ਸੰਦੀਪ ਕੌਸ਼ਲ, ਡਾਕਟਰ ਪੁਨੀਤ ਏ ਪੁਨੀ, ਡਾਕਟਰ ਦੀਪਕ ਭੱਟ, ਡਾਕਟਰ ਜੀਐਸ ਧੂੜੀਆ, ਡਾਕਟਰ ਕਮਲਦੀਪ ਅਰੋੜਾ, ਡਾਕਟਰ ਸਿਧਾਰਥ ਭਾਰਗਵ, ਡਾਕਟਰ ਕਰਮਵੀਰ ਗਿੱਲ, ਡਾਕਟਰ ਗੁਰਪ੍ਰੀਤ ਸਿੰਘ, ਡਾਕਟਰ ਸਵਾਤੀ ਵਰਮਾ ਅਤੇ ਹੋਰ ਸਟਾਫ ਮੈਂਬਰ ਵੀ ਸ਼ਾਮਲ ਸਨ। ਸ਼੍ਰੀ ਵਿਪਨ ਗੁਪਤਾ, ਸਕੱਤਰ ਡੀਐਮਸੀ ਅਤੇ ਐੱਚ ਮੈਨੇਜਿੰਗ ਸੁਸਾਇਟੀ ਨੇ ਕਿਹਾ ਕਿ ਡੀਐਮਸੀ ਐੱਚ ਇਸ ਖੇਤਰ ਦੇ ਲੋਕਾਂ ਨੂੰ ਗੁਣਵੱਤਾਪੂਰਨ ਸਿਹਤ ਸੇਵਾਵਾਂ ਮੁਹੱਈਆ ਕਰਨ ਲਈ ਵਚਨਬੱਧ ਹੈ। ਐਸੇ ਸਿਹਤ ਦਿਵਸ ਲੋਕਾਂ ਨੂੰ ਸਿੱਖਿਆ ਦੇਣ ਅਤੇ ਸਿਹਤਮੰਦ ਜੀਵਨ ਸ਼ੈਲੀ ਨੂੰ ਅਪਣਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਡਾਕਟਰ ਸੰਦੀਪ ਕੌਸ਼ਲ ਨੇ ਕਿਹਾ ਕਿ O R S ਇੱਕ ਸਾਬਤ, ਘੱਟ ਲਾਗਤ ਵਾਲਾ ਅਤੇ ਪ੍ਰਭਾਵਸ਼ਾਲੀ ਉਪਚਾਰ ਹੈ, ਜਿਸ ਨੇ ਦੁਨੀਆ ਭਰ ਵਿੱਚ ਲੱਖਾਂ ਜ਼ਿੰਦਗੀਆਂ ਬਚਾਈਆਂ ਹਨ। ਜ਼ਰੂਰੀ ਹੈ ਕਿ ਅਸੀਂ ਜੜੀ ਮੂਲ ਤੋਂ ਜਾਗਰੂਕਤਾ ਫੈਲਾਈਏ ਤਾਂ ਜੋ ਰੋਕਥਾਮ ਕੀਤੀ ਜਾ ਸਕੇ। ਡਾਕਟਰ ਪੁਨੀਤ ਏ ਪੁਨੀ ਨੇ ਵੀ ਜੋੜਿਆ, ਅਜੇ ਵੀ ਡਾਇ- ਡਾਇਰੀਆ ਕਾਰਨ ਹੋਣ ਵਾਲੀ ਡੀਹਾਈਡਰੇਸ਼ਨ ਪੰਜ ਸਾਲ ਤੋਂ ਘੱਟ ਬੱਚਿਆਂ ਦੀ ਮੌਤ ਦਾ ਇੱਕ ਵੱਡਾ ਕਾਰਨ ਹੈ। O R S ਦੀ ਵਰਤੋਂ ਨੂੰ ਪ੍ਰੋਤਸਾਹਿਤ ਕਰਨਾ ਸਿਰਫ ਇੱਕ ਚਿਕਿਤਸਕ ਫਰਜ਼ ਨਹੀਂ, ਸਗੋਂ ਸਮਾਜਿਕ ਜ਼ਿੰਮੇਵਾਰੀ ਹੈ। ਇਸ ਕਾਰਜਕ੍ਰਮ ਦਾ ਸਮਾਪਨ ਇਨਾਮ ਵੰਡਣ ਅਤੇ ਭਾਗੀਦਾਰਾਂ ਨੂੰ ਸ਼ੁਕਰੀਆ ਅਦਾ ਕਰਨ ਦੇ ਸਮਾਰੋਹ ਨਾਲ ਹੋਇਆ। ਇਸ ਤੋਂ ਬਾਅਦ ਇੱਕ ਇੰਟਰੈਕਟਿਵ ਸੈਸ਼ਨ ਕੀਤਾ ਗਿਆ, ਜਿੱਥੇ ਮੌਜੂਦ ਲੋਕਾਂ ਨੂੰ O R S ਦੀ ਸਹੀ ਤਿਆਰੀ ਅਤੇ ਘਰੇਲੂ ਉਪਯੋਗ ਬਾਰੇ ਸਿਖਾਇਆ ਗਿਆ।